ਠੀਕ ਹੈ ਜੀ, ਆ ਮੇਰੇ ਕੋਲੇ ਸਬੂਤ ਹੈ ਜੀ ਜੱਸੀ ਨਾਇਰ ਨੂੰ।
ਮੈਂ ਮੈਂ ਜਦੋਂ ਵੀ ਉਸ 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 ਮੋਮੈਂਟ ਨੂੰ ਯਾਦ ਕਰਦੀ ਹਾਂ, ਮੇਰੀ ਅੱਖਾਂ ਭਰ ਆਉਂਦੀਆਂ ਨੇ, ਕਿਉਂਕਿ ਕੋਈ ਵੀ ਆਰਟਿਸਟ ਡਿਜ਼ਰਵ ਨਹੀਂ ਕਰਦਾ। ਪਰ
ਠੀਕ ਹੈ ਜੀ, ਆ ਮੇਰੇ ਕੋਲੇ ਸਬੂਤ ਹੈ ਜੀ ਜੱਸੀ ਨਾਇਰ ਨੂੰ।
ਮੈਂ ਜਿਸ ਰਾਹ 'ਤੇ ਤੁਰੀ ਹਾਂ, ਮੈਨੂੰ ਇਹ ਮੈਨੂੰ ਇਹੀ ਸਿਖਾਇਆ ਗਿਆ ਕਿ ਮੈਂ ਹਿੰਮਤ ਦੇ ਨਾਲ ਹਰ ਸਿਚੁਏਸ਼ਨ ਦਾ ਸਾਹਮਣਾ ਕਰਾਂ। ਮੈਂ ਬਹੁਤ ਹਿੰਮਤ ਦੇ ਨਾਲ ਕੀਤਾ।
ਠੀਕ ਹੈ ਜੀ, ਆ ਮੇਰੇ ਕੋਲੇ ਸਬੂਤ ਹੈ ਜੀ ਜੱਸੀ ਨਾਇਰ ਨੂੰ।
ਐਡਮਿੰਟਨ ਸ਼ੋਅ ਕੰਟਰੋਵਰਸੀ ਤੋਂ ਬਾਅਦ ਹੁਣ ਪੰਜਾਬੀ ਗਾਇਕਾ ਰੁਪਿੰਦਰ ਹਾਂਡਾ ਨੇ ਆਪਣੇ ਸੋਸ਼ਲ ਮੀਡੀਆ ਅਕਾਊਂਟ ਦੇ ਉੱਪਰ ਲਾਈਵ ਹੋ ਕੇ ਆਪਣੇ ਸਰੋਤਿਆਂ ਦਾ ਧੰਨਵਾਦ ਕੀਤਾ ਅਤੇ ਆਪਣਾ ਪੱਖ ਰੱਖਿਆ। ਇਸ ਦੌਰਾਨ ਰੁਪਿੰਦਰ ਹਾਂਡਾ ਗੱਲ ਕਰਦੀ ਹੋਈ ਭਾਵੁਕ ਵੀ ਹੋਈ ਅਤੇ ਦੱਸਿਆ ਕਿ ਉਹ ਪਲ ਉਸ ਦੇ ਲਈ ਕਿੰਨੇ ਮੁਸ਼ਕਲ ਸੀ ਜਦੋਂ ਉਸ ਨੂੰ ਸ਼ੋਅ ਵਾਲੀ ਥਾਂ ਤੋਂ ਬਾਹਰ ਨਹੀਂ ਜਾਣ ਦਿੱਤਾ ਜਾ ਰਿਹਾ ਸੀ, ਦਰਵਾਜ਼ੇ ਬੰਦ ਕਰ ਲਏ ਗਏ ਸੀ ਅਤੇ ਉਸ ਦਾ ਫੋਨ ਵੀ ਜ਼ਬਤ ਕਰ ਲਿਆ ਗਿਆ ਸੀ। ਉਹਨਾਂ ਕਿਹਾ ਕਿ ਸ਼ੁਕਰ ਉਹਨਾਂ ਭੈਣਾਂ ਦਾ ਜੋ ਅੱਗੇ ਆਈਆਂ ਅਤੇ ਮੇਰੀ ਸਪੋਰਟ ਕੀਤੀ। ਰੁਪਿੰਦਰ ਹਾਂਡਾ ਨੇ ਦੱਸਿਆ ਕਿ ਇਸ ਸਭ ਦੇ ਨਾਲ ਮੈਂ ਟੁੱਟ ਗਈ ਸੀ ਕਿਉਂਕਿ ਮੈਨੂੰ ਲੱਗਦਾ ਸੀ ਕਿ ਮੈਂ ਇਕੱਲੀ ਹਾਂ, ਪਰ ਜਦੋਂ ਉੱਥੇ ਮੌਜੂਦ ਭੈਣਾਂ ਅੱਗੇ ਆਈਆਂ ਅਤੇ ਉਹਨਾਂ ਨੇ ਮੇਰਾ ਬਚਾਅ ਕੀਤਾ ਤਾਂ ਇਹ ਦੇਖ ਕੇ ਮੇਰਾ ਦਿਲ ਭਰ ਆਇਆ, ਕਿਉਂਕਿ ਮੈਂ ਖੁਦ ਨੂੰ ਇਕੱਲੀ ਸਮਝ ਰਹੀ ਸੀ, ਪਰ ਮੈਂ ਇਕੱਲੀ ਨਹੀਂ ਸੀ। ਇਹ ਕਹਿੰਦੇ ਹੋਏ ਵੀ ਰੁਪਿੰਦਰ ਹਾਂਡਾ ਭਾਵੁਕ ਹੋ ਗਈ।
ਗ੍ਰੇਟਫੁਲ ਆ ਬਹੁਤ ਬਹੁਤ ਉਹਨਾਂ ਸਾਰਿਆਂ ਦਾ thank you ਜਿਨ੍ਹਾਂ ਨੇ ਜੋ ਮੇਰੀ ਸਪੋਰਟ ਦੇ ਵਿੱਚ ਆ ਕੇ ਖੜ੍ਹੇ ਹੋਏ ਔਰ ਜਿਨ੍ਹਾਂ ਨੇ ਸੱਚ ਦਾ ਸਾਥ ਦਿੱਤਾ। ਸਭ ਤੋਂ ਪਹਿਲਾਂ ਐਡਮਿੰਟਨ ਦੇ ਜਿੰਨੇ ਵੀ ਐਡਮਿੰਟਨ 'ਚ ਰਹਿਣ ਵਾਲੇ ਨੇ, ਮੇਰੀਆਂ ਭੈਣਾਂ ਸਪੈਸ਼ਲੀ, ਮੈਂ ਉਹਨਾਂ ਦਾ ਉਹਨਾਂ ਦਾ thanks ਕਰਦੀ ਹਾਂ ਜਿਨ੍ਹਾਂ ਨੇ ਬਹੁਤ ਹਿੰਮਤ, ਬਹੁਤ ਕਰੇਜ ਕਰਕੇ ਸੱਚ ਨੂੰ ਸਾਹਮਣੇ ਲਿਆਂਦਾ ਮੀਡੀਆ ਦੇ ਵਿੱਚ ਆ ਕੇ। ਬਹੁਤ ਹਿੰਮਤ ਚਾਹੀਦੀ ਹੈ ਮੀਡੀਆ ਦੇ ਵਿੱਚ ਆਉਣ ਲਈ ਵੀ। ਸੋ ਉਹਨਾਂ ਨੇ ਬਹੁਤ ਹਿੰਮਤ ਦੇ ਨਾਲ ਸੱਚ ਦਾ ਸਾਥ ਦਿੱਤਾ ਔਰ ਸਹੀ ਤਰੀਕੇ ਨਾਲ ਐਕਸਪਲੇਨ ਕੀਤਾ ਕਿ ਐਕਚੁਅਲੀ ਉੱਥੇ ਕੀ ਹੋਇਆ ਸੀਗਾ। ਉਹਨਾਂ ਦਾ ਬਹੁਤ ਬਹੁਤ ਦਿਲੋਂ ਧੰਨਵਾਦ। ਮੈਂ ਮੈਂ ਜਦੋਂ ਵੀ ਉਸ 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 ਮੋਮੈਂਟ ਨੂੰ ਯਾਦ ਕਰਦੀ ਹਾਂ, ਮੇਰੀ ਅੱਖਾਂ ਭਰ ਆਉਂਦੀਆਂ ਨੇ, ਕਿਉਂਕਿ ਕੋਈ ਵੀ ਆਰਟਿਸਟ ਡਿਜ਼ਰਵ ਨਹੀਂ ਕਰਦਾ। ਪਰ ਮੈਂ ਜਿੰਨਾ ਵੀ ਮੇਰੀ ਪਰਵਰਿਸ਼ ਹੈ ਜਾਂ ਮੈਂ ਜਿੰਨਾ ਵੀ ਜਿੰਨੀ ਵੀ ਮੈਂ ਜੋ ਵੀ ਸਿੱਖਿਆ ਜਾਂ ਮੈਂ ਜੋ ਮੇਰੇ ਮੈਂ ਜਿਸ ਰਾਹ 'ਤੇ ਤੁਰੀ ਹਾਂ, ਮੈਨੂੰ ਇਹ ਮੈਨੂੰ ਇਹੀ ਸਿਖਾਇਆ ਗਿਆ ਕਿ ਮੈਂ ਹਿੰਮਤ ਦੇ ਨਾਲ ਹਰ ਸਿਚੁਏਸ਼ਨ ਦਾ ਸਾਹਮਣਾ ਕਰਾਂ। ਮੈਂ ਬਹੁਤ ਹਿੰਮਤ ਦੇ ਨਾਲ ਕੀਤਾ ਔਰ ਮੇਰੀ ਹਿੰਮਤ ਅੱਜ ਮੈਂ ਆ ਮੇਰੀ ਖੁਸ਼ੀ ਦੇ ਨਾਲ ਅੱਖਾਂ ਦੇ ਵਿੱਚ ਹੰਝੂ ਆਏ ਨੇ, ਜੋ ਮੈਂ ਬਿਆਨ ਨਹੀਂ ਕਰ ਸਕਦੀ ਕਿ ਤੁਸੀਂ ਸਾਰਿਆਂ ਨੇ ਮੇਰੀ ਕਿੰਨਾ ਕਿੰਨੀ ਹਿੰਮਤ ਵਧਾ ਦਿੱਤੀ ਔਰ ਮੈਨੂੰ ਹੋਰ ਅੱਗੇ ਵਧਣ ਲਈ ਉਤਸ਼ਾਹ ਦਿੱਤਾ ਤੁਸੀਂ। ਉਹਦੇ ਲਈ ਤੁਹਾਡਾ ਦਿਲੋਂ ਸਾਰਿਆਂ ਦਾ ਬਹੁਤ ਦਿਲੋਂ ਧੰਨਵਾਦ। ਮੈਂ ਜਿੰਨਾ ਜਿੰਨਾ ਵੀ ਕਹਾਂ, ਮੈਂ ਮੈਂ ਬਿਆਨ ਨਹੀਂ ਕਰ ਸਕਦੀ ਕਿ ਮੈਂ ਤਾਂ ਅੰਦਰੋਂ ਕਿੰਨੀ ਕਿੰਨੀ ਉਹ ਮੈਂ ਕਿੰਨਾ ਕਿੰਨਾ ਸਟਰੋਂਗ ਫੀਲ ਕਰ ਰਹੀ ਹਾਂ।
ਕਿਸੇ ਨੂੰ ਜਬਰੀ ਰੋਕਣਾ, ਉਸ ਦਾ ਫੋਨ ਜ਼ਬਤ ਕਰਨਾ, ਦਰਵਾਜ਼ੇ ਬੰਦ ਕਰ ਲੈਣੇ, ਉਹ ਵੀ ਜਦੋਂ ਸਾਹਮਣੇ ਇੱਕ ਮਹਿਲਾ ਹੋਵੇ, ਇਹ ਕਿੰਨਾ ਕੁ ਜਾਇਜ਼ ਹੈ? ਅਜਿਹੇ ਲੋਕਾਂ ਉੱਪਰ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਤੁਹਾਡਾ ਇਸ ਬਾਰੇ ਦੇ ਵਿੱਚ ਕੀ ਕਹਿਣਾ ਹੈ? ਕਮੈਂਟ ਜ਼ਰੀਏ ਤੁਸੀਂ ਆਪਣੀ ਰਾਏ ਸਾਡੇ ਨਾਲ ਸਾਂਝੀ ਕਰ ਸਕਦੇ ਹੋ। ਹੋਰ ਜਾਣਕਾਰੀ ਅਤੇ ਤਾਜ਼ਾ ਖਬਰਾਂ ਦੇ ਲਈ ਦੇਖਦੇ ਰਹੋ ਹਮਦਰਦ ਟੀਵੀ।